ਹਾਂਜੀ ਦੋਸਤੋ, ਇੱਕ ਆਪਣੇ ਕਿਸਾਨ ਵੀਰ ਨੇ ਝੋਨਾ ਚੱਲ ਨਹੀਂ ਰਿਹਾ ਸੀ, ਸਾਰਾ ਕੁਝ ਪਾ ਰੱਖਿਆ ਸੀ, D A P, urea, magnesium, zinc, ਲੋਹਾ, ਪਰ ਕਿਸਾਨ ਵੀਰ ਦਾ ਝੋਨਾ ਚੱਲ ਨਹੀਂ ਰਿਹਾ ਸੀਗਾ, ਖੱਟਾ ਪੀਲਾ ਹੋਇਆ ਖੜਾ ਸੀਗਾ। ਤੇ ਕਿਸਾਨ ਵੀਰ ਨੂੰ ਕਿਹਾ ਵੀ ਇੱਕ ਤਾਂ ਥੋੜ੍ਹਾ ਰੇਸਲਾ ਵਾਹਨ ਸੀਗਾ, ਤੇ ਇਹਨਾਂ ਨੂੰ ਦੱਸਿਆ ਵੀ ਦਸ ਕਿਲੋ ਚੂਨਾ ਕਲੀ ਤੇ ਚਾਰ ਕਿਲੋ ਜੈਸ਼ਿਲ ਦੀ ਸਲਫਰ ਪ੍ਰੋਫਿਟ ਤੇ ਹਰਿਆਲੀ ਦੇ ਨਾਂ 'ਤੇ ਆਉਂਦੀ ਹੈ, ਵੀ ਕੋਈ ਮਰਜ਼ੀ ਤੁਸੀਂ ਪਾ ਲਿਓ। ਆਹ ਦੇਖੋ, ਖੱਟਾ ਪੀਲਾ ਸੀਗਾ ਤੇ ਜਦੋਂ ਇਹਨਾਂ ਨੂੰ ਕਲੀ ਤੇ ਸਲਫਰ ਪਵਾਈ, ਛੇ ਦਿਨਾਂ ਬਾਅਦ ਤੁਸੀਂ ਰਿਜ਼ਲਟ ਦੇਖੋ। ਆਹ ਦੇਖੋ ਕਿਸਾਨ ਵੀਰੋ, ਛੇ ਦਿਨਾਂ ਬਾਅਦ ਕਲੀ ਤੇ ਸਲਫਰ ਮਿਕਸ ਕਰਕੇ ਪਵਾਈ ਸੀ, ਇਹਦੇ ਨਾਲ ਪੀ ਐਚ ਲੈਵਲ ਠੀਕ ਹੋ ਗਿਆ ਤੇ ਫੋਟ ਕਰ ਗਿਆ ਝੋਨਾ। ਇਹ ਕੰਟੈਕਟ ਫੰਗੀਸਾਈਡ ਦਾ ਵੀ ਕੰਮ ਕਰਦੀ ਹੈ ਸਲਫਰ। ਜਿਵੇਂ ਆਪਾਂ ਡੀ ਏ ਪੀ ਯੂਰੀਆ ਨੂੰ ਖਾਦ ਕਹਿ ਦਿੰਦੇ ਹਾਂ, ਵੀ ਇੱਕ ਮੇਨ ਖਾਦ ਹੈ, ਸਲਫਰ ਵੀ ਮੇਨ ਖਾਦ ਹੈ। ਇਹਨੂੰ ਤੁਸੀਂ ਕਿੱਲੇ ਦੋ ਕਿੱਲੇ 'ਚ, ਮੇਰੀ ਬੇਨਤੀ ਹੈ, ਝੋਨਾ ਫੋਟ ਨਹੀਂ ਕਰ ਰਿਹਾ, ਨਹੀਂ ਚੱਲ ਰਿਹਾ, ਕਿੱਲੇ ਦੋ ਕਿੱਲੇ 'ਚ ਕਲੀ ਸਲਫਰ ਪਾ ਕੇ ਦੇਖੋ, ਤੁਹਾਨੂੰ ਉਦੋਂ ਰਿਜ਼ਲਟ ਪਤਾ ਲੱਗੂਗਾ। ਧੰਨਵਾਦ ਜੀ।